ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ। ਸਵਾਗਤ ਹੈ ਤੁਹਾਡਾ ਭੁੱਲਰ ਡੇਅਰੀ ਫਾਰਮ ਕਾਲੀਆ ਦੇ। ਅੱਜ ਪਹੁੰਚੇ ਹਾਂ ਵੀਰ ਸੰਦੀਪ ਕੋਲ। ਵੀਰ ਸੰਦੀਪ, ਪਿੰਡ ਲੌਕੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਪੱਟੀ ਤੋਂ ਤਰਨਤਾਰਨ ਹਾਈਵੇ ਦੇ, ਪੱਟੀ ਤੋਂ ਹੈਗਾ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਤੇ, ਤੇ ਜੇ ਤਰਨਤਾਰਨ ਨੂੰ ਆਈਏ ਤੇ ਬਾਰਾਂ ਤੇਰਾਂ ਕਿਲੋਮੀਟਰ ਦੀ ਦੂਰੀ ਦੇ ਉੱਤੇ ਪਿੰਡ ਪੈਂਦਾ, ਪਿੰਡ ਲੌਕੀ। ਤੇ ਵੀਰ ਕੋਲ ਚਾਰ ਨਗ ਆ, ਦੋ ਸੂਏ ਸਵਾਏ, ਦੋ ਸੂਣ ਵਾਲੇ। ਤੇ ਬਾਕੀ ਵੀਰ ਜੀ ਉਹਨਾਂ ਨਾਲ ਕਰਦੇ ਹਾਂ ਗੱਲ, ਕੀ ਰੇਟ ਆ, ਕੀ ਭਾਅ ਹੈ, ਕਿੰਨਾ ਦੁੱਧ ਆ, ਤੇ ਸਾਰੀ ਜਾਣਕਾਰੀ ਲੈ ਕੇ ਤੁਹਾਨੂੰ ਦੱਸਦੇ ਆ। ਤੇ ਬੇਨਤੀ ਆ ਦੋਸਤੋ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਆ ਕਰੋ। ਜਿਹੜੇ ਵੀਰਾਂ ਨੇ ਚੈਨਲ ਸਬਸਕ੍ਰਾਈਬ ਕੀਤਾ ਉਹਨਾਂ ਦੀ ਮਿਹਰਬਾਨੀ, ਤੇ ਜਿੰਨਾ ਹਜੇ ਕਰਨਾ ਉਹਨਾਂ ਸਾਡੀ ਰਿਕੁਐਸਟ ਵੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਆ ਕਰੋ। ਤੇ ਵੀਰ ਸੰਦੀਪ ਨੂੰ ਨਾਲ ਮਿਲ ਕੇ ਕਰਦੇ ਆ ਗੱਲਬਾਤ ਤੇ ਦੱਸਦੇ ਤੁਹਾਨੂੰ ਜਾਣਕਾਰੀ। ਆਓ ਕਰਦੇ ਹਾਂ ਵੀਰ ਸੰਦੀਪ ਨਾਲ ਗੱਲ ਵੀ ਕੀ ਰੇਟ ਆ, ਕੀ ਦੁੱਧ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਜੀ ਮਹਾਰਾਜ।
ਵਧੀਆ ਚਾਹੀਦੇ ਆ। ਤੇ ਅੱਜ ਚਾਰ ਲਿਆਂਦੇ ਮੱਝ, ਦੋ ਸੂਏ ਤੇ ਦੋ ਸੂਣ ਸਵਾਣ ਵਾਲੇ।
ਹਾਂਜੀ ਹਾਂਜੀ, ਚਾਰ ਆ। ਹਾਂਜੀ ਹਾਂਜੀ, ਇਹ ਤੇ ਰਾਤੀ ਸੂਈ ਹਲੇ ਮੱਝ ਤੜਕੇ ਚਾਰ ਕੁ ਵਜੇ ਗੇਰ ਜੂਰ ਪਾ ਕੇ।
ਅੱਛਾ, ਅੱਜ ਹੀ ਤੇ ਸਾਫ਼ ਹੋ ਗਈ ਜੇਰ ਜੂਰ ਨਾਲ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਸਾਰੀ ਸਾਫ਼ ਹੋ ਗਈ ਹੈ ਜੀ।
ਠੀਕ, ਜੇਰ ਪਾ ਹੈ ਕਿ ਜਾਂ ਮਤਲਬ ਸੁੱਟ ਹੈ ਕਿ ਜਾਂ ਹੈਗੀ ਆ?
ਇਹ ਨਹੀਂ, ਸੁੱਟਦੀ ਆ।
ਸੁੱਟਦੀ ਆ, ਚਲੋ ਕੋਈ ਗੱਲ ਨਹੀਂ, ਭਰੋਸਾ ਵੀ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਚਲੋ, ਤੇ ਕੀ ਹੈ ਇਹਦਾ ਰਿਕਾਰਡ ਆ ਵੀਰ ਜੀ?
ਇਹਦਾ ਵੀਰ ਜੀ, ਇਹਨੇ ਮੱਝ ਨੇ ਦੁੱਧ ਕੱਢਿਆ ਸਤਾਰਾਂ ਕਿਲੋ ਪਹਿਲੇ ਸੂਏ।
ਅੱਛਾ ਜੀ।
ਹਾਂਜੀ ਹਾਂਜੀ, ਰਿਕਾਰਡ ਬੜਾ ਮੱਝ ਦਾ ਦੁੱਧ।
ਆ ਚੰਗਾ ਪਿੱਠ ਪੁੜਾ ਚੰਗਾ ਮਾਈ ਦਾ ਆ।
ਹਾਂ ਹਾਂ, ਬਹੁਤ ਚੰਗੀ ਮੈਂ ਰਵੇ ਵਾਲੀ ਆ।
ਤੇ ਦੋਸਤੋ ਇੱਕ ਨਾ ਥੋੜਾ ਜਿਹਾ ਰਾਤ ਦੀ ਸੂਈ ਆ, ਆਪਾਂ ਨੂੰ ਪਤਾ ਜਦੋਂ ਪਸ਼ੂ ਸੂੰਦਾ ਨਾ ਥੋੜਾ ਜਿਹਾ ਖਿੱਚਿਆ ਜਾਂਦਾ, ਕਿਉਂਕਿ ਸੂਣ ਲੱਗਿਆ ਤੁਹਾਨੂੰ ਪਤਾ ਡੰਗਰ ਨੂੰ ਤਕਲੀਫ ਕਾਫੀ ਆਉਂਦੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਅਸਕਰ ਅੰਦਰੋਂ ਪੰਜਾਹ ਸੱਠ ਕਿਲੋ ਦਾ ਫਲ ਨਿਕਲ ਆਉਂਦਾ ਕਾਰਨ ਥੋੜਾ ਜਿਹਾ ਲਿੱਸਾ ਲੱਗਦਾ। ਤੇ ਬਾਕੀ ਤੁਹਾਨੂੰ ਤੋੜ ਕੇ ਤੇ ਜੱਜ ਕਰਕੇ ਵਿਖਾਉਣੇ ਆ ਅਡਰ ਕੁਆਲਿਟੀ ਕਿੱਦਾਂ। ਤੇ ਹਾਂਜੀ ਵੀਰ ਜੀ, ਮਗਰ ਕਟਾ ਕਿ ਕੱਟੀ ਆ?
ਕੱਟੀ ਆ ਜੀ।
ਕੱਟੀ ਆ ਜੀ।
ਹਾਂਜੀ ਹਾਂਜੀ।
ਇਹ ਦੂਜੇ ਸੂਏ ਅਰਕਾਂ।
ਹਾਂਜੀ।
ਠੀਕ ਹੈ ਜੀ, ਖੋਲੋ ਬਾਊ ਜੀ। ਦੋਸਤੋ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਕੁੰਡੀ ਪਤਲੀ ਬੂਥੀ ਤੇ ਥੋੜਾ ਜਿਹਾ ਨਿਸ਼ਾਨ ਚਿੱਟਾ ਹੈਗਾ ਸਿਰ ਤੇ। ਤੇ ਅਡਰ ਕੁਆਲਿਟੀ ਜਾਂਚ ਕਰੋ ਦੋਸਤੋ, ਪੰਡਾ ਪਾਈ ਫਿਰਦੀ ਆ। ਲੈ ਬਾਊ ਜੀ ਇਹਦੀ, ਇਹਨੂੰ ਲੈ।
ਦੂਜੇ ਸੂਏ ਨੇ ਬੜਾ ਰਿਕਾਰਡ ਦਾ ਦੁੱਧ ਕੱਢਿਆ ਸੀ।
ਐਰਕਾ ਤੀਜਾ ਸੂਆ ਜੀ।
ਹਾਂਜੀ ਹਾਂਜੀ, ਤੀਜਾ।
ਠੀਕ ਹੈ, ਠੀਕ ਹੈ ਜੀ। ਦੋਸਤੋ ਨੀਲੀ ਰਾਵੀ ਦੇ ਵਿੱਚ ਵੀ ਪੱਖ ਪੈਂਦਾ, ਬਿੱਲੀਆਂ ਅੱਖਾਂ
ਹੌਲੀ ਹੌਲੀ।
ਤੇ ਅਡਰ ਦੀ ਕੁਆਲਿਟੀ ਕਾਫੀ ਸ਼ਾਨਦਾਰ। ਲਾਇਓ ਬਾਊ ਜੀ। ਤੇ ਚੰਗਾ ਕੱਦ ਕਾਠ ਆ, ਚੰਗੀ ਬੇਲ, ਚੰਗਾ ਪਿੱਠ ਪੁੜਾ ਤੇ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ। ਤੇ ਜਿਹੜੇ ਥਣ ਆ ਤੁਹਾਨੂੰ ਬਹਿਣੀ ਵਾਲੇ ਪਾਸੋਂ ਦੋਸਤੋ ਵਿਖਾਉਣੇ ਬੰਨ ਕੇ ਥਣ ਚੈੱਕ ਕਰ ਸਕਦੇ, ਮੁੱਠੀ ਵਾਲਾ ਥਣ ਤੇ ਕਾਫੀ ਵਿਰਲ ਤੇ ਆ।
ਤੇ ਹਾਂਜੀ ਵੀਰ ਜੀ, ਕੀ ਡਿਮਾਂਡ ਆ ਫਿਰ?
ਇਹਦਾ ਵੀਰ ਜੀ ਮੁੱਲ ਤੇ ਮੰਨ ਲਓ ਕਰਾਉਣ ਨੂੰ ਤੇ ਭਾਵੇਂ ਡੇਢ ਵੀ ਲੋਕੀ ਕਰਾਈ ਜਾਂਦੇ ਆ। ਹਾਂਜੀ ਹਾਂਜੀ ਵੀਰ ਜੀ, ਮੁੱਲ ਇੱਕ ਵੀਹ ਕਰਦੇ ਆ ਜੀ।
ਹਾਂਜੀ ਹਾਂਜੀ ਕਰੀ ਜਾਂਦੇ ਆ, ਜਿਹੜਾ ਦੇਣ ਲੈਣ ਵਾਲਾ ਉਹ ਕਰਿਓ ਵੀਰ ਜੀ। ਇੱਕ ਵੀ।
ਹਾਂਜੀ,
ਤੇ ਕਿੰਨਾ ਦੁੱਧ ਚਵਾਓਗੇ ਯਾਰਗਾ?
ਸੋਲਾਂ ਸਤਾਰਾਂ ਕਿਲੋ ਦੁੱਧ ਦਊਗੀ ਮੱਝ ਜੀ।
ਸੋਲਾਂ ਸਤਾਰਾਂ।
ਹਾਂਜੀ ਹਾਂਜੀ, ਬਿਲਕੁਲ ਚਵਾਈ ਬੜੀ ਸਾਫ ਆ ਇਹ।
ਤੇ ਥਣ ਭਾਂਡੇ ਦੀ ਬਿਲਕੁਲ ਸਾਫ਼ ਵੀਰ ਜੀ, ਸੂਈ ਸਵਾਈ ਮੱਝ ਆਪਦੀ ਦੋ ਟਾਈਮ ਚੋ ਕੇ ਤਿੰਨ ਤਸੱਲੀ ਕਰ ਸਕਦੇ ਹੋ ਤੁਸੀਂ, ਘਰੇ ਜਾ ਕੇ ਮੁੜ ਕੇ ਕੋਈ ਅਗਲੇ ਦੀ ਗਾਰੰਟੀ ਨਹੀਂ। ਠੀਕ ਹੈ ਨਾ ਵੀਰ ਜੀ?
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਇੱਥੇ ਭਾਵੇਂ ਇੱਥੇ ਭਾਵੇਂ ਦੋ ਦੇ ਚਾਰ ਡੰਗ ਚੋ ਲੈਣ ਭਾਜੀ।
ਇੱਥੇ ਤਸੱਲੀ ਕਰ ਸਕਦੇ ਆਪਦੀ ਵੀ, ਇੱਥੇ ਤਸੱਲੀ ਕਰ ਲਓ।
ਹਾਂ, ਇੱਥੇ ਕੋਈ ਗੱਲ ਨਹੀਂ ਇਹਦੇ।
ਤੇ ਵੀਰ ਜੀ ਸਾਡਾ ਕੰਮ ਆ ਤੁਹਾਨੂੰ ਪਸ਼ੂ ਵਿਖਾਉਣਾ, ਤਸੱਲੀ ਕਰਨੀ ਤੁਹਾਡਾ ਫਰਜ਼ ਆ। ਤੇ ਕਿੰਨੇ ਦੀ ਦੇਣੀ ਹੈ ਫਾਈਨਲ ਜਿਹੜੀ?
ਇੱਕ ਪੰਦਰਾਂ ਦੀ ਦੇ ਦਿਆਂਗੇ।
ਇੱਕ ਪੰਦਰਾਂ ਦੀ।
ਹਾਂਜੀ ਹਾਂਜੀ,
ਚਲੋ ਠੀਕ ਹੈ, ਚਲੋ ਆਓ ਅਗਲੀ ਗੱਲ ਵਿੱਚ।
ਆਹ ਸੂਣ ਵਾਲੀ ਮੱਝ ਹੈ ਜੀ। ਹਾਂਜੀ, ਇਹ ਵੀਰ ਜੀ ਹਫਤਾ ਲੈ ਜੂਗੀ।
ਹਾਂਜੀ, ਕਿੰਨੇ ਦਿਨ ਲੈਂਦੀ ਵੀਰ ਜੀ ਇਹ? ਹਫਤਾ ਲੈ ਜੂਗੀ।
ਹਾਂਜੀ,
ਦੋਸਤੋ ਲੰਡੀ ਮੱਝ ਆ ਤੇ ਚੰਗਾ ਕੱਦ ਕਾਠ ਤੇ ਚੰਗਾ ਪਿੱਠ ਪੁੜਾ ਹੈ। ਖੋਲੋ ਵੀਰ ਜੀ, ਤੋਰਿਓ ਤੋਰਿਓ ਬਾਬਾ ਜੀ, ਇਹਨੂੰ ਇਹਨੂੰ ਤੋੜ ਦੋ, ਭਾਵੇਂ ਅੰਦਰ ਅੰਦਰ ਹੀ ਤੋੜ ਦੋ।
ਆ ਖੋਲਿਓ ਬਾਬਾ ਜੀ ਬੜੀ।
ਦੋਸਤੋ ਜੱਜ ਕਰੋ ਆਰਡਰ ਕੁਆਲਿਟੀ। ਅਜੇ ਹਫਤੇ ਦੀ ਕੱਚੀ ਆ ਤੇ ਹਫਤੇ ਤੱਕ ਜਿੰਨੀ ਕਿ ਢਿੱਲ ਮੈਨੂੰ ਦੀਦੀ ਆ ਵੀ ਚੰਗੀ ਝੋਟੀ ਬਣ ਜੂਗੀ। ਲੈਓ ਜੀ। ਤੇ ਫੇਸ ਕੁਆਲਿਟੀ ਦੋਸਤੋ ਜੱਜ ਕਰੋ, ਕਾਫੀ ਸ਼ਾਨਦਾਰ ਫੇਸ ਕੁਆਲਿਟੀ ਆ ਤੇ ਖੁੱਲਾ ਸਿੰਗ ਆ ਤੇ ਪਿੱਠ ਪੂੜਾ ਕਾਫੀ ਸ਼ਾਨਦਾਰ। ਬੰਨ ਲਓ ਜੀ।
ਇਹਨੇ ਵੀਰ ਜੀ ਦੁੱਧ ਦੀ ਇਹਦੀ ਬੜੀ ਗਰੰਟੀ ਮੱਝ ਦੀ।
ਅੱਛਾ ਜੀ,
ਹਾਂਜੀ, ਇਹ ਤੇਰਾਂ ਚੌਦਾਂ ਕਿਲੋਆਂ ਦੇ ਚੋਇਆ।
ਚਲੋ ਪਤਲਾ ਚਾਮਿਆ ਵੀਰ ਜੀ ਉਤਰਾ ਦਾ। ਤੇ ਦੋਸਤੋ ਆ ਬਹਿਣੀ ਵਾਲੇ ਪਾਸਿਓਂ ਥਣ ਵੇਖਦਾ, ਮੁੱਠੀ ਵਾਲਾ ਥਣ ਤੇ ਗਿੱਠ ਗਿੱਠ ਦੀ ਵਿਰਲ ਤੇ, ਤੇ ਨਾੜ ਵੇਖੋ ਦੁੱਧ ਵਾਲੀ ਦੋਸਤੋ। ਤੇ ਕੀ ਉਮੀਦ ਕਰਦੇ ਵੀਰ ਜੀ ਦੁੱਧ ਦੀ ਵਰਗਾ?
ਐਤਕੀ ਵੀਰ ਜੀ ਇਹ ਚੌਦਾਂ ਪੰਦਰਾਂ ਕਿਲੋ ਦੀ ਉਮੀਦ ਆ ਜੀ।
ਚੌਦਾਂ ਪੰਦਰਾਂ ਕਿਲੋ ਦੀ।
ਹਾਂਜੀ ਹਾਂਜੀ,
ਠੀਕ ਹੈ। ਤੇ ਕੀ ਡਿਮਾਂਡ ਆ ਵੀਰ ਜੀ ਇਹਦੀ?
ਇਹਦੀ ਡਿਮਾਂਡ ਹੈ ਵੀਰ ਜੀ, ਮੁੱਲ ਭਾਵੇਂ ਕਰਾਉਣ ਨੂੰ ਭਾਵੇਂ ਲੱਖ ਕਰਾ ਲਓ, ਉਹਦਾ ਕੋਈ ਫਾਇਦਾ ਨਹੀਂ ਆ।
ਜਿਹੜਾ ਦੇਣ ਲੈਣ ਵਾਲਾ ਵੀ ਦੋ ਚਾਰ ਹਜ਼ਾਰ ਉਧਰ ਉਧਰ ਹੀ ਹੋ ਜੇ।
ਪਚਾਸੀ ਹਜ਼ਾਰ ਦੀ ਮੈਂ ਦੇ ਪਚਾਸੀ ਹਜ਼ਾਰ ਦੀ ਮੈਂ ਦੇ ਦਿਆਂਗੇ, ਮਾਨ ਤਾਨ ਕਰ ਦਾਂਗੇ।
ਚਲੋ ਉਤੋਂ ਮਾਨਤਾਨ ਮੌਕੇ ਤੇ ਹੋ ਜੂ। ਠੀਕ। ਤੇ ਦੋਸਤੋ ਬਹੁਤ ਸ਼ਾਨਦਾਰ ਲੰਡੀ ਮੱਝ ਆ, ਚੰਗਾ ਕੱਦ ਕਾਠ ਆ ਤੇ ਆਰਡਰ ਕੁਆਲਿਟੀ ਤੁਹਾਨੂੰ ਦਿਖਾਤੀ, ਥਣ ਵਿਖਾਤਾ, ਤੇ ਬਾਕੀ ਆਪਦੀ ਟਿੱਪ ਕੇ ਤਸੱਲੀ ਕਰ ਲਓ। ਐਨੂੰ ਕਰਿਓ ਤੇ ਦੇਖ ਸਕਦੇ ਹੋ ਕਾਫੀ ਸ਼ਾਨਦਾਰ ਆਰਡਰ ਤੇ ਅਜੇ ਹਫਤੇ ਦੀ ਕੱਚੀ ਆ, ਤੇ ਉਹਨਾਂ ਦਿਨਾਂ ਨੂੰ ਤੁਹਾਨੂੰ ਪਤਾ ਜਿਹੜੀਆਂ ਢਿੱਲਾਂ ਵੱਟਦੀ ਤੇ ਉਹਨਾਂ ਦਿਨਾਂ ਨੂੰ ਕੱਢ ਲਓ।
ਮੈਂ ਨਾ ਕਿਤੇ ਕਮਾਲ ਦੀਆਂ ਗੱਲਾਂ ਕਰਦੇ ਜੀ, ਵੇਖ ਬੰਦ ਹਾਂ ਬੜੀ ਬਣਦੀ ਆ ਭਾਜੀ, ਬੜੀ।
ਆ ਬਣ ਜੂ ਹਫਤੇ ਤੱਕ, ਕਈ ਰਾ ਡੰਗਰ ਸੂਣ ਲੱਗਾ ਬਹੁਤ ਸੋਹਣਾ ਬਣ ਜਾਂਦਾ ਏ। ਤੇ ਆਓ ਤੀਜੀ ਵਾਲੇ ਮੱਝ ਲੈ ਜਾਣੇ ਜੀ। ਕੀ ਰਿਕਾਰਡ ਆ ਜੀ ਇਹਦਾ ਵੀਰ ਜੀ?
ਇਹ ਵੀ ਵੀਰ ਜੀ ਇਹਨੇ ਵੀ ਦੂਜੇ ਸੂਏ ਦਿੱਤਾ ਦੁੱਧ ਤੇਰਾਂ ਕਿਲੋ ਦਿੱਤਾ।
ਅੱਛਾ ਤੇਰਾਂ ਕਿਲੋ।
ਹਾਂਜੀ ਹਾਂ, ਤੀਜੇ ਸੂਏ ਸੂਣਾ ਜੀ।
ਹੁਣ ਤੀਜੇ ਸੂਏ ਸੂਣਾ ਨੇ।
ਇਹ ਵੀ ਅੱਠ ਦਸ ਦਿਨ ਕੱਢਦੀ ਆ ਜੀ
ਠੀਕ ਹੈ। ਆਹੋ ਉਹਨਾਂ ਦਿਨਾਂ ਤੱਕ ਤਾਂ ਬਹੁਤ ਸ਼ਾਨਦਾਰ ਬਣ ਜੂਗੀ।
ਬੜੀ। ਬਾਬਾ ਜੀ ਕੱਢ ਦੋ ਬਾਹਰ।
ਖੋਲੇ ਬਾਬਾ ਜੀ। ਅੱਛਾ ਅੱਠ ਤੋਂ ਦਸ ਦਿਨ ਲੈ ਜਾਓ, ਇਹ ਪੁੜੇ ਤਾਂ ਨਹੀਂ ਕੋਈ ਵੀ ਮੱਸ।
ਹਾਂਜੀ ਹਾਂਜੀ
ਇਹਨੂੰ ਤੋਰ ਲਓ ਬਾਬਾ ਜੀ।
ਦੋਸਤੋ, ਫੇਸ ਕੁਆਲਿਟੀ ਚੈੱਕ ਕਰੋ, ਮੋਹਰਾ ਦੇ ਵਿੱਚ ਆਉਂਦੀ, ਪਤਲਾ ਸਿੰਗ, ਖੁੱਲਾ ਸਿੰਗ, ਪਤਲੀ ਬੂਥੀ ਤੇ ਚੰਗੀ ਬੇਲ ਤੇ ਚੰਗਾ ਪੇਟ ਪੋੜਾ।
ਇਹ
ਅਡਰ ਕੁਆਲਿਟੀ ਜੱਜ ਕਰੋ। ਅਜੇ ਹਫਤਾ ਵੀਰ ਜੀ ਕਹਿੰਦੇ ਸੂਣ ਚ ਰਹਿੰਦੇ, ਕੋਈ ਹਫਤੇ ਤੋਂ ਦਸ ਦਿਨ ਵੀ ਖੜ ਸਕਦੀ। ਲੈ ਬਾਬਾ ਜੀ, ਲਾਇਓ ਜੀ। ਤੇ ਮੋਹਰਾ ਦੇ ਵਿੱਚ ਦੋਸਤੋ ਮੱਝ ਆਉਂਦੀ ਪਤਲੇ ਚੰਮ ਦੀ, ਤੁਹਾਨੂੰ ਦੀਦਾ ਐ ਚੰਮ ਲਿਸ਼ਕ। ਧਿਆਨ ਨਾਲ ਬਾਬਾ, ਧਿਆਨ ਨਾਲ, ਧਿਆਨ ਨਾਲ।
ਮੱਝ ਮਾਰਦੀ ਹੈ ਨਾ,
ਇਹ ਇੱਕ ਨਾ ਤਿਲਕਣਾ ਦੋਸਤੋ ਥੋੜੀ ਜਿਹੀ ਹੋ ਜਾਂਦੀ ਗਿੱਲਾ ਥਾਂ ਹੋ ਕੇ।
ਹੌਲੀ ਹੌਲੀ ਪਤਾ।
ਕਾਫੀ ਸ਼ਾਨਦਾਰ, ਆਉ ਬਾਹਰ ਕੱਢ ਲਿਆ ਕਰੋ। ਅਡਰ ਕੁਆਲਿਟੀ ਦੋਸਤੋ ਫੇਰ ਦੇਖੋ। ਤੇ ਬਹਿਣੀ ਵਾਲੇ ਪਾਸੋਂ ਤੁਹਾਨੂੰ ਥਣ ਵਿਖਾਉਣੇ ਆ, ਥਣ ਵੇਖਣਾ ਤੁਹਾਡਾ ਜ਼ਰੂਰੀ ਦੋਸਤੋ। ਮੁੱਠੀ ਵਾਲਾ ਥਣ ਤੇ ਕਾਫੀ ਵਿਰਲ ਤੇ ਤੇ ਦੁੱਧ ਵਾਲੀ ਨਾੜ ਦੋਸਤੋ ਵੇਖ ਸਕਦੇ, ਕਾਫੀ ਵੇਨ ਮੋਟੀ ਆ। ਤੇ ਫੇਸ ਕੁਆਲਿਟੀ ਜਾਂਚ ਕਰੋ। ਤੇ ਇਹਦਾ ਵੀਰ ਜੀ ਦੇਣ ਲੈਣ ਦੱਸੋ ਜੀ।
ਇਹਦਾ ਵੀਰ ਜੀ ਮੁੱਲ ਦੇ ਪਚਾਸੀ ਹਜ਼ਾਰ ਰੁਪਇਆ ਕਰਦੇ ਆ, ਅੱਸੀ ਹਜ਼ਾਰ ਦੀ ਦੇ ਦਿਆਂਗੇ, ਵਿੱਚੋਂ ਮਾਨਤਾਨ ਕਰ ਦਾਂਗੇ ਜੀ।
ਹਾਂਜੀ, ਅੱਸੀ ਦੇ ਵਿੱਚੋਂ ਮਾਨਦਾ।
ਹਾਂਜੀ ਹਾਂਜੀ।
ਲਓ ਦੋਸਤੋ, ਤੋਹਫਾ ਹੈ ਮੋਹਰਾ ਨਸਲ ਦੇ ਵਿੱਚ। ਸਿੰਗ ਕੁਆਲਿਟੀ ਤੇ ਫੇਸ ਕੁਆਲਿਟੀ ਜਾਂਚ ਕਰੋ, ਅੱਖਾਂ ਵੀ ਕਾਲੀਆਂ। ਤੇ ਹਫਤਾ ਜੇ ਵੀਰਾਂ ਦਾ ਰਹਿੰਦੇ ਆ ਤੇ ਉਹਨੇ ਦਿਨਾਂ ਨੂੰ ਕਾਫੀ ਬਣ ਜੂਗੀ। ਡੰਗਰ ਤਾਂ ਦੋਵਾਂ ਚੌਹਾਂ ਦਿਨਾਂ 'ਚ ਹੀ ਬਣ ਜਾਂਦਾ।
ਅਸੀਂ ਭਾਈ ਮੁੱਲ ਮੰਗ ਕੇ ਲੋਕਾਂ ਨੂੰ ਭਜਾਉਣਾ ਨਹੀਂ, ਇਹ ਗਾਹਕ ਬਣਾਉਣੇ ਆ। ਹਾਂਜੀ ਹਾਂਜੀ।
ਠੀਕ ਹੈ ਵੀਰ ਜੀ। ਪਤਾ ਕਈ ਕੀ ਕਰਦੇ ਆ, ਜੇ ਅੱਸੀ ਦਾ ਡੰਗਰ ਦੇਣਾ ਲੱਖ ਮੰਗ ਲੈਂਦੇ ਆ।
ਨਹੀਂ ਉਹਦਾ।
ਹੁਣ ਮੰਨ ਕੇ ਚੱਲੋ ਵੀ ਤੁਸੀਂ ਕੱਲ ਨੂੰ ਕਿਤੇ ਡੰਗਰ ਲੈਣਾ ਹੈ, ਜੇ ਕਿਸੇ ਨੇ ਲੱਖ ਮੰਗਿਆ ਤੇ ਤੁਹਾਡੇ ਮਨ 'ਚ ਇਹੋ ਹੀ ਆਉਣਾ ਯਾਰ ਪੰਜ ਦਸ ਹਜ਼ਾਰ ਥੱਲੇ ਆ ਜਾਊਗਾ, ਫਿਰ ਵੀ ਇਹਨੇ ਨੱਬੇ ਪਚਾਨਵੇਂ ਦੇਣੀ, ਪਰ ਡੰਗਰ ਅੱਸੀ ਪਚਾਸੀ ਦਾ ਹੋਣਾ।
ਹਾਂਜੀ ਹਾਂਜੀ। ਬਸ ਬਸ ਜੀ।
ਹੁਣ ਜੇ ਮੰਨ ਲਓ ਅੱਸੀ ਮੰਗਿਆ, ਅੱਸੀ ਜੋ ਮਾਂ ਤਾਂ ਹੁਣ ਪਤਾ ਹੀ ਲੱਗ ਜਾਣਾ ਸਾਰਿਆਂ ਨੂੰ ਵੀ ਕਿੰਨੇ ਕੁ ਦਾ ਡੰਗਰ ਆ, ਤਾਂ ਕਰਕੇ।
ਨਹੀਂ, ਬਿਲਕੁਲ ਸਹੀ ਗੱਲ ਆ। ਹਾਂਜੀ ਹਾਂਜੀ।
ਤੇ ਬਹੁਤ ਸ਼ਾਨਦਾਰ ਮੱਝ ਆ ਤੇ ਪਤਲੇ ਚੰਮ ਦੀ ਦੋਸਤੋ। ਤੇ ਕੋਈ ਮੁੱਲ ਨਹੀਂ ਵੀਰ ਜੀ ਮੰਗਿਆ, ਅੱਸੀ ਹਜ਼ਾਰ ਰੁਪਈਆ ਆਖਿਆ, ਉਹ ਚੋਂ ਮਾਨਤਾਨ। ਤੇ ਕਰ ਲਿਓ ਵੀਰ ਨਾਲ ਸੰਪਰਕ, ਨੰਬਰ ਆਪਾਂ ਸਕਰੀਨ ਦੇ ਉੱਤੇ ਚਾਲੂ ਕਰ ਦਾਂਗੇ ਤੇ ਐਂਡ ਤੇ ਜਾ। ਤੇ ਇੱਕ ਵੀਰ ਜੀ ਤੁਹਾਨੂੰ ਨਗ ਵਿਖਾਉਣਾ, ਜਿੰਨੀਆਂ ਵੀਡੀਓ ਮੈਨੂੰ ਚਿਰ ਹੋ ਗਿਆ ਬਣਾਉਂਦੇ ਹੋ, ਮੰਡੀ 'ਚ ਜਾਂਦਾ ਰਿਹਾ, ਮੈਂ ਅਜੇ ਤੱਕ ਨਹੀਂ ਵੇਖਿਆ। ਮੈਂ ਪਹਿਲੀ ਵਾਰ ਇਹੋ ਜਿਹਾ ਡੰਗਰ ਵੇਖਿਆ। ਤੇ ਪਹਿਲੋਂ ਝੋਟੀ ਦੀ ਫੇਸ ਕੁਆਲਿਟੀ ਚੈੱਕ ਕਰੋ ਤੁਸੀਂ, ਕਿੰਨਾ ਹੀ ਸੋਹਣੀ ਫੇਸ ਕੁਆਲਿਟੀ ਆ ਤੇ ਸਿੰਗ, ਲੰਥ, ਪਿੱਠ ਪੁੜਾ ਬਹੁਤ ਕਮਾਲ ਦਾ। ਤੇ ਜਿਹੜੀ ਮੇਨ ਚੀਜ਼ ਤੁਹਾਨੂੰ ਵਿਖਾਉਣੀ ਆ, ਖੋਲਿਓ ਬਾਈ ਫੇਰ ਹੀ ਵਿਖਾਉਣੇ ਆ, ਉਹ ਵੇਖਿਓ ਦੋਸਤੋ। ਮੈਂ ਬੜੀਆਂ ਮੰਡੀ ਚਲੇ ਗਿਆ, ਬੜੇ ਘਰਾਂ ਚਲੇ, ਪਰ ਮੈਂ ਨਹੀਂ ਵੇਖਿਆ। ਸਹਿ ਨਾ ਬਾਬਾ ਜੀ? ਆ ਦੋਸਤੋ ਚੈੱਕ ਕਰੋ।
ਹੌਲੀ ਪੁੱਤ।
ਹੌਲੀ ਬਾਬਾ, ਬਾਬਾ ਹੌਲੀ, ਬਾਬਾ ਹੌਲੀ, ਹੌਲੀ ਹੌਲੀ। ਦੋਸਤੋ ਜਮਾਂਦਰੂ ਤਿੰਨਾਂ ਥਣਾਂ ਦੀ ਝੋਟੀ ਆ ਜਮਾਂਦਰੂ। ਮੈਂ ਅਜੇ ਤੱਕ ਨਹੀਂ ਕਦੀ ਵੇਖੀ, ਸੁਣਿਆ ਹੁੰਦਾ ਸੀ ਵੀ ਤਿੰਨਾਂ ਥਣਾਂ ਦੀ ਜਮਾਂਦਰੂ ਦੋਵਾਂ ਦੀ, ਪਰ ਅੱਜ ਪਹਿਲੀ ਆ। ਡੱਕਿਆ ਬਾਬਾ, ਡੱਕ ਲੋ, ਡੱਕ ਲੋ, ਡੱਕ ਲੋ, ਡੱਕ। ਤੇ ਅਜੇ ਮੇਰੇ ਹਿਸਾਬ ਨਾਲ ਮੂੰਹ ਦੀ ਵੀ ਕੋਈ ਚੌਗੀ ਹੋਣੀ ਆ, ਚੌਗੀ।
ਚੌਕੀ ਆ ਜੀ, ਚੌਕੀ।
ਤੇ ਆਹ ਦੋਸਤੋ ਚੈੱਕ ਕਰੋ ਥਣ, ਜਮਾਂਦਰੂ ਤਿੰਨ ਥਣ ਆ ਤੇ ਦੁੱਧ ਚੌਵਾਂ ਥਣਾਂ ਜਿੰਨਾ ਹੀ। ਤੇ ਬਾਕੀ ਵੀਰ ਜੀ ਉਹਨਾਂ ਨਾਲ ਕਰਾਂਗੇ ਗੱਲ, ਪਰ ਪਿੱਠ ਪੂੜਾ ਦੇਖੋ ਦੋਸਤੋ ਕਿੱਡਾ ਚੌੜਾ ਝੋਟੀ ਦਾ। ਲੈ ਬਾਬਾ ਜੀ।
ਤੇ ਬਹੁਤ ਸੋਹਣਾ ਸਿੰਗ ਆ ਤੇ ਬਹੁਤ ਸੋਹਣੀ ਕੁਆਲਿਟੀ ਦੀ ਝੋਟੀ, ਕਿਉਂਕਿ ਜੇ ਵੀਰ ਜੀ ਸਾਨੂੰ ਕੋਈ ਮਾੜਾ ਮੋਟਾ ਨੁਕਸ ਦੀਦਾ ਹੋਵੇ, ਅਸੀਂ ਉਦੋਂ ਪੁੱਛ ਲਾਂਗੇ ਬਾਈ ਆਹ ਗੱਲ, ਪਰ ਬਹੁਤ ਸ਼ਾਨਦਾਰ ਝੋਟੀ ਆ।
ਇਹ ਕੁਦਰਤ ਦੇ ਰੰਗ ਆ ਤੇ ਕੁਦਰਤ ਦੇ ਰੰਗ ਆ, ਮਾਲਕ ਦੇ ਵੱਲੋਂ ਤਿੰਨ ਹੀ ਥਣ ਲੱਗੇ ਆ।
ਡੱਕ ਲਿਓ ਬਾਬਾ ਜੀ, ਇੱਥੇ ਡੱਕ ਲਿਓ, ਇੱਥੇ ਨਾਲ ਹੋ ਜਾਓ। ਮੈਂ ਉਹ ਤੁਹਾਨੂੰ ਆਖਿਆ ਨਾ, ਮੈਂ ਤਦੇ ਆਖਿਆ ਵੀ ਤੇ ਇੱਕ ਕਮਾਲ ਦੀ ਚੀਜ਼ ਵਿਖਾਉਣੀ ਆ ਦੋਸਤੋ।
ਹਾਂਜੀ ਹਾਂਜੀ, ਕਮਾਲ ਦੀ ਜੀ।
ਫੇਰ ਵੇਖ ਸਕਦੇ ਹੋ, ਸਿਰਫ ਜਮਾਂਦਰੂ ਤਿੰਨ ਥਣ ਇਹਨੂੰ। ਬਾਬਾ ਲੈ ਜਾਓ ਹੁਣ ਅੰਦਰ।
ਆ ਜੇ ਭਾਜੀ ਕੱਟਾ।
ਆ ਇਹਦੇ ਮਗਰ ਆ ਦੋਸਤੋ ਕੱਟਾ ਜੋ ਇਹਦਾ,
ਹਾਂਜੀ ਹਾਂਜੀ, ਛੇਵਾਂ ਸੱਤਵਾਂ ਦਿਨ ਹੋਇਆ ਸੂਈ ਨੂੰ।
ਇਹ ਲੋਹੇ ਰੰਗਾ ਕੱਟਾ ਜੋ, ਤੇ ਛੇਆਂ ਸੱਤਾਂ ਦਿਨਾਂ ਦੀ ਸੂਈ ਹੈ।
ਹਾਂਜੀ,
ਤੇ ਬਾਕੀ ਵੀਰ ਜੀ ਨਾਲ ਕਰਦੇ ਕਿੰਨਾ ਦੁੱਧ। ਆ ਜਾਓ ਵੀਰ ਜੀ ਉਧਰ। ਆ ਦੋਸਤੋ ਜਮਾਂਦਰੂ ਤਿੰਨ ਥਣ ਕਰਮ ਵਾਲੀ ਨੂੰ, ਆ ਵੇਖ ਸਕਦੇ ਹੋ ਤੁਸੀਂ। ਤੇ ਹਾਂਜੀ ਵੀਰ ਜੀ, ਜਮਾਂਦਰੂ ਤਿੰਨ ਥਣ, ਕੀ ਦੁੱਧ ਰਿਕਾਰਡ ਕੀ ਪਹਿਲਾਂ ਇਹ ਦੱਸੋ।
ਇਹਦਾ ਦੁੱਧ ਰਿਕਾਰਡ ਹੈ ਵੀਰ ਜੀ, ਮਤਲਬ ਕਿ ਜਿਸ ਤਰ੍ਹਾਂ ਇਹ ਦੰਦਾਂ ਝੋਟੀ ਹੈ ਨਾ, ਇਹਦਾ ਇਹ ਆ ਵੀ ਇਹ ਚੌਦਾਂ ਪੰਦਰਾਂ ਕਿਲੋ ਦੁੱਧ ਇਹਨੇ ਤਿਲ ਨੇ ਦੇ ਜਾਣਾ।
ਹਾਂਜੀ, ਅੱਛਾ ਜੀ।
ਹਾਂਜੀ ਹਾਂਜੀ, ਇਹਦਾ ਕਿਹੜਾ ਕੋਈ ਵੱਟਾ ਚਵਾ ਬੰਬੀ ਆ, ਤੇ ਹੱਥ ਰੱਖਣ ਦੀ ਲੋੜ ਨਹੀਂ ਆ।
ਤੇ ਥਣਾ ਦਾ ਚਵਾ ਕਿਸ ਤਰ੍ਹਾਂ ਦਾ ਹੈ? ਮੰਨ ਲਓ ਜਿਸ ਤਰ੍ਹਾਂ ਆਪਾਂ ਮੰਨ ਕੇ ਚੱਲਦੇ ਵੀ ਚੌਵਾਂ ਥਣਾਂ 'ਚ ਦੁੱਧ ਜ਼ਿਆਦਾ ਹੈ, ਤਿੰਨਾਂ 'ਚ ਵੀ ਓਨਾ ਹੀ ਆ।
ਤਿੰਨਾਂ ਚ ਓਨਾ ਹੀ ਆ ਦੁੱਧ।
ਠੀਕ ਹੈ। ਇਹ ਟਾਈਮ ਕਿੰਨਾ ਦੁੱਧ ਚਵਾਉਂਦੇ ਜੀ?
ਇਹ ਵਕਤ ਵੀਰ ਜੀ ਨੌ ਕਿਲੋ ਹੈਗਾ ਹਲੇ ਦੁੱਧ। ਠੀਕ, ਹਾਂ ਹਾਂ, ਚੌਵਾਂ ਪੰਜਾਂ ਦਿਨਾਂ।
ਚੌਵਾਂ ਦਿਨਾਂ ਦੀ ਸੂਈ ਥੱਲੇ। ਦੋਸਤੋ ਚੌਵਾਂ ਦਿਨਾਂ ਦੀ ਸੂਈ ਥੱਲੇ ਨੌ ਕਿਲੋ ਦੁੱਧ ਹੈ ਤੇ ਬਹੁਤ ਸ਼ਾਨਦਾਰ ਝੋਟੀ ਹੈ। ਤੇ ਕੀ ਡਿਮਾਂਡ ਕਰਦੇ ਵੀਰ ਜੀ ਇਹਦੀ?
ਇਹਦਾ ਵੀਰ ਜੀ ਮੁੱਲ ਤੇ ਮੰਨ ਲਓ ਉਤਰਾ ਝੋਟੀ ਸਵਾ ਲੱਖ ਦੀ ਸੀ।
ਨਗੀਨਾ ਹੀ ਹੈ ਇੱਕ, ਮੈਂ ਨਹੀਂ ਕਦੀ ਵੇਖਿਆ।
ਹਾਂ, ਉਤਰਾ ਇਹ ਸਵਾ ਲੱਖ ਦੀ ਸੀ।
ਹਾਂ,
ਇਹ ਇਸ ਤਰ੍ਹਾਂ ਮੁੱਲ ਕਰਦੇ ਆ ਪਚਾਸੀ ਹਜ਼ਾਰ, ਹਾਂ ਅੱਸੀ ਹਜ਼ਾਰ ਦੀ ਦੇ ਦਿਆਂਗੇ।
ਦੇਣ ਲੈਣ ਅੱਸੀ ਹਜ਼ਾਰ ਦੀ।
ਹਾਂਜੀ, ਅਠਾਨਵੇਂ ਸੱਤ ਸੌ ਤੇਈ ਸੱਠ ਨੌ ਸਤਾਸੀ, ਅਠਾਨਵੇਂ ਸੱਤ ਤੇਈ ਸੱਠ ਨੌ ਸਤਾਸੀ।
ਮੋਬਾਈਲ ਨੰਬਰ ਦੱਸਿਓ ਹੁਣ। ਹਾਂਜੀ, ਫੇਰ ਦੱਸਿਓ। ਹਾਂਜੀ, ਠੀਕ ਹੈ ਵੀਰ ਜੀ। ਤੇ ਆਹ ਵੀਰ ਜੀ ਦਾ ਨੰਬਰ ਹੈ ਸਕਰੀਨ ਦੇ ਉੱਤੇ ਵੀ, ਆਪਾਂ ਵੀਡੀਓ ਤੇ ਚਾਲੂ ਕਰਦੇ ਹਾਂ, ਸੰਪਰਕ ਕਰ ਲਿਓ। ਜਿਹੜਾ ਨਗ ਸੋਹਣਾ ਲੱਗਾ ਗੱਲਬਾਤ ਕਰ ਲਿਓ। ਆਪਦਾ ਦੋ ਟਾਈਮ ਚੋ ਕੇ, ਜਿਹੜਾ ਸੋਇਆ ਸੋਇਆ, ਜਿਹੜਾ ਸੂਣ ਵਾਲਾ ਉਹਨੂੰ ਟਿੱਪ ਕੇ ਤਸੱਲੀ ਕਰਕੇ ਵੀਰ ਉਹਨਾਂ ਦਾ ਇੱਥੇ ਵੀਰ ਉਹਨਾਂ ਦੀ ਗਰੰਟੀ ਜੋ ਘਰ ਗਿਆ ਦੀ ਕੋਈ ਗਰੰਟੀ, ਭਾਵੇਂ ਚਾਰ ਡੰਗ ਚੋਲੇ ਕੋਈ।
ਮੈंने ਕੋਈ ਗੱਲ ਨਹੀਂ ਹੈ, ਭਾਵੇਂ ਵੀਰ ਭਰਾ ਜਦੋਂ ਮਰਜ਼ੀ।
ਤੇ ਝੋਟੀ ਬਹੁਤ ਸ਼ਾਨਦਾਰ ਆ। ਆਹ ਵੇਖੋ ਦੋਸਤੋ, ਚੰਗਾ ਕੱਦ ਕਾਠ, ਚੰਗਾ ਪਿੱਠ ਪੂੜਾ ਤੇ ਚਾਰ ਦੰਦ ਝੋਟੀ ਜੋ ਜੀ।